ਤੇ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਪਿਆਰਿਓ ਆਪ ਜੀ ਤੇ। ਕੰਮਾਂ ਕਾਰਾਂ ਚੋਂ ਸੰਕੋਚ ਕਰਕੇ ਕੱਲ੍ਹ ਸੈਚਰਡੇ ਸੀ, ਕੱਲ੍ਹ ਵੀ ਬੇਅੰਤ ਸੰਗਤਾਂ ਦਾ ਇਕੱਠ ਸੀ ਤੇ ਅੱਜ ਮੈਨੂੰ ਲੱਗਦਾ ਇੱਕ ਵਜੇ ਤੱਕ ਬੇਸ਼ੁਮਾਰ ਸੰਗਤਾਂ ਦਾ ਇਕੱਠ ਹੋ ਜਾਣਾ ਹੈ। ਇਹ ਜਿਹੜਾ ਪ੍ਰੇਮ ਹੈ ਨਾ ਗੁਰੂ ਨਾਲ ਤੁਹਾਡਾ, ਇੱਕ ਡੱਕਾ ਚੱਕ ਕੇ ਵੀ ਆਪਾਂ ਇੱਧਰ ਉੱਧਰ ਕਰ ਦਈਏ ਨਾ, ਸੇਵਾ ਇੰਨੀ ਕੁ ਵੀ ਕਰ ਲਈਏ, ਇੱਕ ਭਾਂਡਾ ਇੱਕ ਚਮਚਾ ਵੀ ਮਾਂਜ ਦਈਏ, ਲੰਗਰ ਦੇ ਵਿੱਚ ਜੂਠਾ ਬਰਤਨ ਕੋਈ ਸਾਫ਼ ਕਰ ਦਈਏ ਤੇ ਮਹਾਰਾਜ ਓਨੀ ਸੇਵਾ ਦਾ ਫਲ ਦੇ ਦਿੰਦੇ ਨੇ, ਓਨੀ ਸੇਵਾ ਵੀ ਅਜਾਈ ਨਹੀਂ ਜਾਣ ਦਿੰਦੇ ਸੱਚੇ ਪਾਤਸ਼ਾਹ। ਤੇ ਹਮੇਸ਼ਾ ਬੇਨਤੀ ਕਰਦਾ ਹੁੰਨਾ, ਕਿਉਂਕਿ ਸਮਾਂ ਥੋੜ੍ਹਾ, ਸੈਕਟਰੀ ਸਾਹਿਬ ਸਰਦਾਰ ਜਸਕਰਨ ਸਿੰਘ ਜੀ ਹੋਣੀ ਬੜਾ ਪਿਆਰ ਕਰਦੇ ਨੇ, ਕਹਿੰਦੇ ਪੱਚੀ ਮਿੰਟ ਨੇ, ਭਾਵੇਂ ਨਰੋਲ ਕੀਰਤਨ ਕਰ ਲਓ, ਭਾਵੇਂ ਧਾਰਨਾ ਲਾ ਲਓ। ਤੇ ਆਪਾਂ ਬਸ ਥੋੜ੍ਹੇ ਕੁ ਸਮੇਂ ਦੇ ਵਿੱਚ ਹੀ ਸਮਾਪਤੀ, ਪੰਜ ਮਿੰਟ ਤੱਕ ਆਪਣਾ ਟਾਈਮ ਹੈ, ਦਸ ਵੱਜ ਕੇ ਪੰਜ ਮਿੰਟ ਤੱਕ। ਤੇ ਬੇਨਤੀ ਕਰਦਾ ਹੁੰਨਾ, ਜਿਵੇਂ ਆਪਣੇ ਘਰ ਦੀ ਸਫਾਈ ਰੱਖਦਾ ਨਾ, ਕਿਚਨ ਦੀ ਹਰ ਇੱਕ ਚੀਜ਼ ਸੈੱਟ ਰੱਖਦਾ ਵੀ ਕਿਤੇ ਕੋਈ ਖਲਾਰਾ ਨਾ ਪੈ ਜਾਵੇ, ਕਿਤੇ ਕੋਈ ਪ੍ਰੋਬਲਮ ਨਾ ਆ ਜਾਵੇ ਮੇਰੇ ਘਰ ਦੇ ਵਿੱਚ, ਇਸ ਚੀਜ਼ ਤੋਂ ਆ ਖਤਰਾ ਹੋ ਸਕਦਾ ਆ, ਕੋਈ ਚੀਜ਼ ਆਪਣੀ ਥੱਲੇ ਡੁੱਲ ਗਈ, ਫਰਸ਼ ਖਰਾਬ ਹੋ ਸਕਦੀ, ਗੁਰੂ ਦੇ ਘਰੇ ਆ ਕੇ ਵੀ ਆਈਂ ਧਿਆਨ ਰੱਖਿਆ ਕਰੋ ਭਾਈ। ਤੇ ਕਈ ਵਾਰ ਦਾਸ ਵਾਚ ਕਰਦਾ, ਮਾਫ ਕਰਨਾ, ਕਿਉਂਕਿ ਦਿਨ ਵੀ ਸਾਡੇ ਪੱਚੀ ਛੱਬੀ ਰਹਿ ਗਏ ਨੇ ਅੱਜ। ਇੱਥੇ ਐਤਵਾਰ ਨੂੰ, ਵੀਕਐਂਡ ਨੂੰ ਕਈ ਵਾਰ ਜਦੋਂ ਸ਼ਾਮ ਨੂੰ ਰਾਤ ਨੂੰ ਸਫਾਈ ਕਰਦੇ ਆ, ਦੇਖਦੇ ਆ ਟਿਸ਼ੂ ਪੇਪਰ ਉਵੇਂ ਖਿਲਰੇ ਹੁੰਦੇ ਆ। ਇੱਕ ਇੱਕ ਪਿਆਰਾ ਗੁਰੂ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਸਮਝੇ ਵੀ ਇਹ ਸਾਡੇ ਗੁਰੂ ਦਾ ਘਰ ਹੈ, ਇਹ ਸਾਡਾ ਘਰ ਹੈ, ਸਫਾਈ ਰੱਖਣਾ ਸਾਡਾ ਫਰਜ਼ ਹੈ।
ਵਾਹਿਗੁਰੂ।
ਜੇ ਕਿਸੇ ਦੇ ਬਰਤਨ ਨਹੀਂ ਮਾਂਜ ਸਕਦਾ, ਕਮ ਸੇ ਕਮ ਆਪਣਾ ਥਾਲਾ ਤਾਂ ਮਾਂਜ ਹੀ ਸਕਦਾ ਹੈ, ਇੰਨੀ ਕੁ ਤਾਂ ਸੇਵਾ ਪਿਆਰਿਆ ਕਰ ਹੀ ਸਕਦਾ ਹੈ। ਤੇ ਜਦੋਂ ਗੁਰੂ ਦੇ ਘਰ ਨੂੰ ਆਪਣਾ ਘਰ ਸਮਝਾਂਗੇ ਨਾ, ਸਾਡਾ ਘਰ ਹੈ, ਤੇ ਸੱਚੇ ਪਾਤਸ਼ਾਹ ਕਿਰਪਾ ਕਰ ਦੇਣਗੇ। ਜਦੋਂ ਉਹਦੇ ਹੋ ਜਾਵਾਂਗੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ
ਤੇਰਾ
ਤੇਰਾ
ਤੇਰਾ, ਤੁਝ ਕੋ ਸੌਂਪਤੇ ਕਿਆ ਲਾਗੈ।
ਮੇਰਾ
ਮੇਰਾ।
ਤੇ ਦੇਖਣਾ ਉਹਨਾਂ ਨੌਜਵਾਨ ਵੀਰ ਬੜੀ ਸੇਵਾ ਕਰਦੇ ਨੇ, ਕੱਲ੍ਹ ਦੇਖਿਆ ਸਾਰਾ ਦਿਨ ਹੀ ਲੱਗੇ ਰਹੇ।
ਵਾਹਿਗੁਰੂ।
ਤੇ ਪਿਆਰ ਹੈ ਗੁਰੂ ਨਾਲ, ਕਿਉਂਕਿ ਲੈਣਾ ਸਭ ਕੁਝ ਗੁਰੂ ਕੋਲੋਂ ਹੈ। ਤੇ ਜ਼ਰੂਰੀ ਇੰਪੋਰਟੈਂਟ ਜਿਹੜੀ ਰਿਕੁਐਸਟ ਆ, ਬੇਨਤੀ ਮੈਂ ਆਪ ਜੀ ਨੂੰ ਕਰ ਰਿਹਾ, ਅੰਮ੍ਰਿਤ ਸੰਚਾਰ ਹੋ ਰਿਹਾ, ਕਲਗੀ ਧਰ ਦਿਓ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ
ਜੀਉ।
ਜੀਓ।
ਜੀਓ।
ਤੇ ਜਿੰਨਾ ਚਿਰ ਗੁਰੂ ਵਾਲੇ ਨਹੀਂ ਬਣਦੇ, ਓਨਾ ਚਿਰ ਪਾਰ ਉਤਾਰਾ ਨਹੀਂ ਹੋਣਾ, ਮੁਕਤੀ ਦਾ ਰਸਤਾ ਨਹੀਂ ਮਿਲਣਾ।
ਵਾਹਿਗੁਰੂ।
ਤੇ ਡੱਲੇ ਚੌਧਰੀ ਨੇ ਕਿਹਾ ਸੀ ਕਲਗੀਆਂ ਵਾਲੇ ਪਾਤਸ਼ਾਹ ਨੂੰ, ਭਾਵੇਂ ਅੱਜ ਗੁਰਗੱਦੀ ਦਿਵਸ ਹੈ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਜਿਹੜਾ ਅੱਜ ਗੁਰਤਾ ਗੱਦੀ ਸਮਾਗਮ ਹੈ, ਦਿਨ ਹੈ, ਗੁਰਤਾ ਗੱਦੀ ਅੱਜ ਦੇ ਦਿਨ ਹੋਈ ਸੀ। ਤੇ ਮੱਖਣ ਸ਼ਾਹ ਲਬਾਣੇ ਨੇ ਬਾਬੇ ਬਕਾਲੇ ਦੀ ਧਰਤੀ ਤੇ ਲੱਭਿਆ ਸੀ ਨਾ, ਆਪ ਜੀ ਜਾਣਦੇ ਹੋ, ਪੰਜ ਸੌ ਮੋਹਰਾਂ ਸੁੱਖੀਆਂ, ਬੇੜਾ ਡੁੱਬਦਾ ਜਾਂਦਾ ਸੀ। ਤੇ ਜਦੋਂ ਬਾਬੇ ਬਕਾਲੇ ਦੀ ਧਰਤੀ ਤੇ ਪਹੁੰਚਦਾ, ਉੱਥੇ ਬਾਈ ਮੰਜੀਆਂ ਲੱਗੀਆਂ ਸਨ, ਬਾਈ ਗੁਰੂ ਬਣੇ ਬੈਠੇ ਸਨ। ਫਿਰ ਅਲਝਾ ਦੇ ਵਿੱਚ ਪੈ ਗਿਆ, ਉਹ ਪੂਰਾ ਗੁਰੂ ਲੱਭਾਂ ਕਿੱਥੋਂ, ਕਿਵੇਂ ਲੱਭੇ, ਕਿਵੇਂ ਪਰਖ ਕਰਾਂ ਪੂਰੇ ਗੁਰੂ ਦੀ। ਤੇ ਪੰਜ ਪੰਜ ਮੋਹਰਾਂ ਮੱਥਾ ਟੇਕਦਾ ਤੇ ਬਾਈ ਬਣੇ ਬੈਠੇ ਸਨ। ਕਹਿੰਦਾ ਜਿਹਦੇ ਅੱਗੇ ਅਰਦਾਸ ਕੀਤੀ ਪੂਰਾ ਗੁਰੂ ਆਪੇ ਪੰਜ ਸੌ ਮੋਹਰਾਂ ਮੰਗ ਲਵੇਗਾ। ਬਾਈਆਂ ਅੱਗੇ ਪੰਜ ਪੰਜ ਰੱਖੀਆਂ, ਪਰ ਕਿਸੇ ਨੇ ਪੰਜ ਸੌ ਨਹੀਂ ਮੰਗੀ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ ਜੀ।
ਜੇ ਗੁਰੂ ਕੋਲੋਂ ਅਸੀਂ ਮੰਗਣਾ ਜਾਣਦੇ, ਗੁਰੂ ਸਾਡੇ ਕੋਲੋਂ ਲੈਣਾ ਵੀ ਜਾਣਦਾ। ਤੇ ਜਿਵੇਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਿਹਾ ਸੀ ਨਾ, ਕਹਿੰਦੇ ਤੂੰ ਸਾਡਾ ਲੈਣਾ ਤੇ ਅਸੀਂ ਤੇਰਾ ਦੇਣਾ, ਤੂੰ ਸਾਡਾ ਲੈਣਾ ਤੇ ਅਸੀਂ ਤੇਰਾ ਦੇਣਾ। ਫਿਰ ਦੇਤਾ ਨਾ ਸਾਰਾ ਕੁਝ ਜਦੋਂ ਕਿਰਪਾ ਹੋ ਗਈ। ਤੇ ਮੱਖਣ ਸ਼ਾਹ ਲਬਾਣੇ ਨੇ ਜਦੋਂ ਪੰਜ ਮੋਹਰਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਸਾਹਮਣੇ ਧਰੀਆਂ ਨਾ, ਤੇ ਸੱਚੇ ਪਾਤਸ਼ਾਹ ਨੇ ਨੇਤਰ ਖੋਲ ਲਏ। ਭੋਰਾ ਸਾਹਿਬ ਦੇ ਵਿੱਚ ਬੈਠੇ ਸਨ, ਨੇਤਰ ਖੋਲ ਲਏ, ਪੁੱਛਣਾ ਕਰਦੇ ਨੇ, ਕਹਿਣਾ ਕਰਦੇ ਨੇ, ਕਹਿੰਦੇ ਓਏ ਮੱਖਣ ਸ਼ਾਹ ਲਬਾਣਿਆ, ਸੁੱਖੀ ਪੰਜ ਸੌ ਮੋਹਰ ਤੇ ਭੇਟਾ ਪੰਜ ਕਰਦਾ ਪਿਆ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹ ਸੁੱਖੀਆਂ ਅਰਦਾਸ ਪੰਜ ਸੌ ਮੋਹਰਾਂ ਦੀ ਕੀਤੀ ਵੀ ਬੇੜਾ ਪਾਰ ਹੋ ਜਾਵੇ, ਪੰਜ ਸੌ ਚੜਾਵਾਂਗਾ ਤੇ ਦਿਨਾ ਪੰਜ ਪਿਆ। ਤੇ ਫਿਰ ਕਹਿੰਦੇ ਮਹਾਰਾਜ ਨੇ ਕਿਹਾ, ਪਤਾ ਲੱਗ ਗਿਆ ਮੱਖਣ ਸ਼ਾਹ ਲਬਾਣੇ ਨੂੰ ਵੀ ਪੂਰਾ ਗੁਰੂ ਲੱਭ ਚੁੱਕਾ ਹੈ, ਨੌਵੇਂ ਪਾਤਸ਼ਾਹ ਲੱਭ ਚੁੱਕੇ ਨੇ। ਕਹਿੰਦਾ ਮੈਂ ਰੌਲਾ ਪਾਵਾਂਗਾ। ਕਹਿੰਦੇ ਓਏ ਤੇਰਾ ਮੂੰਹ ਕਾਲਾ ਕਰਾਂਗੇ। ਮੱਖਣ ਸ਼ਾਹ ਲਬਾਣੇ ਨੇ ਪਰਵਾਹ ਨਹੀਂ ਕੀਤੀ, ਕਹਿੰਦੇ ਕਾਲਸ ਮਲ ਕੇ ਨਾ ਆਪਣੇ ਮੂੰਹ ਤੇ ਤੇ ਉਹ ਕੋਠੇ ਤੇ ਚੜ ਗਿਆ। ਤਾਂ ਉੱਚੀ ਉੱਚੀ ਰੌਲਾ ਪਾਉਂਦਾ ਹੈ, ਕਹਿੰਦਾ ਲਾ ਦੋ ਰੇ ਗੁਰ ਲਾ ਦੋ ਰੇ, ਕਹਿੰਦਾ ਲੱਭ ਗਿਆ ਮੈਨੂੰ ਗੁਰੂ। ਤੇ ਬੇਨਤੀ ਕਰਦਾ ਹੁੰਨਾ, ਪਰਵਾਹ ਨਹੀਂ ਕੀਤੀ। ਜੇ ਮੱਖਣ ਸ਼ਾਹ ਲਬਾਣਾ ਜੀ ਨਾ ਹੁੰਦੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਨੂੰ ਨਾ ਲੱਭਦੇ। ਗੱਜ ਕੇ ਆਖੋ ਸਤਨਾਮ ਇਹ ਆਪਣੇ ਸੇਵਕਾਂ ਕੋਲੋਂ ਆਪੇ ਹੀ ਸੱਚੇ ਪਾਤਸ਼ਾਹ ਸੇਵਾ ਲੈ ਰਹੇ ਨੇ।
ਸ੍ਰੀ ਵਾਹਿਗੁਰੂ ਜੀ।
ਆ ਕਿੰਨੀਆਂ ਸੇਵਾਵਾਂ ਇੱਥੇ, ਰਸਤਾਂ ਬਸਤਾਂ ਦੀ ਕੋਈ ਕਮੀ ਨਹੀਂ, ਸੇਵਾਦਾਰਾਂ ਦੀ ਕਮੀ ਨਹੀਂ, ਉਹ ਆਪੇ ਹੀ ਆਪਣੇ ਕਾਰਜ ਚਲਾ ਰਿਹਾ ਮਾਲਕ। ਤੇ ਸੱਚੇ ਪਾਤਸ਼ਾਹ ਤੁਹਾਡੇ ਤੇ ਤਰਸ ਕਰਕੇ ਸੇਵਾ ਲੈ ਰਿਹਾ। ਬਸ ਇੱਕ ਹੀ ਧਾਰਨਾ, ਕਿਉਂਕਿ ਘੜੀ ਦੀਆਂ ਸੂਈਆਂ ਪਰਵਾਹ ਨਹੀਂ ਕਰਦੀਆਂ, ਵੇਂਦੀਆਂ ਨਹੀਂ ਵੀ ਰੁਕਣਾ ਕਿ ਚੱਲਣਾ, ਇਹ ਚੱਲਦਾ ਜਾ ਰਿਹਾ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਪੜ ਫੜ ਰਹੀ ਤਰੀਕ ਸਮੇਂ ਖਸਕਾਈ ਕੰਨੀ। ਸਮੇਂ ਨੂੰ ਕਰ ਸਬਲ ਅਡੰਦਾ ਜਾਵਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ।
ਆਮਦਾ।
ਇਸ ਕਰਕੇ ਪਿਆਰਿਓ ਸਮੇਂ ਨੂੰ ਸਾਂਭ ਲਓ, ਕਲਗੀ ਧਰ ਦਿਓ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ।
ਜੀਓ।
ਜਿਵੇਂ ਡੱਲੇ ਚੌਧਰੀ ਨੇ ਕਿਹਾ ਸੀ, ਉਹ ਬੰਦੂਕ ਦੀ ਪਰਖ ਕੀਤੀ ਸੀ ਨਾ, ਕਹਿੰਦਾ ਮੇਰੇ ਕੋਲੇ ਬੜੇ ਨੇ ਜੀ, ਹਿੱਕਾਂ ਡਾਹ ਕੇ ਸਾਹਮਣੇ ਖੜੋ ਜਾਣਗੇ, ਪਰ ਜਦੋਂ ਮਹਾਰਾਜ ਨੇ ਰਫਲ ਦਾ ਨਿਸ਼ਾਨਾ ਪਰਖਿਆ ਨਾ, ਉਹਦੇ ਫਿਰ ਡੱਲੇ ਚੌਧਰੀ ਦੇ ਸੂਰਮੇ ਨਹੀਂ ਖੜੇ, ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਜੀ ਸਾਹਮਣੇ ਖੜੇ। ਤੇ ਮਹਾਰਾਜ ਨੂੰ ਮਿਹਣੇ ਮਾਰਦਾ ਸੀ, ਕਹਿੰਦਾ ਮਹਾਰਾਜ ਮੈਂ ਤੁਹਾਡੇ ਨਾਲ ਹੁੰਦਾ, ਤੁਸੀਂ ਚਮਕੌਰ ਦੀ ਜੰਗ ਦੇ ਵਿੱਚ ਲਾਲ ਸ਼ਹੀਦ ਨਾ ਕਰਾਉਂਦੇ, ਤੁਹਾਡਾ ਪਰਿਵਾਰ ਸਰਬੰਸ ਨਾ ਤੁਹਾਡਾ ਸ਼ਹੀਦ ਹੁੰਦਾ। ਤੇ ਜੇ ਕਹਿੰਦਾ ਮੈਂ ਨਾਲ ਹੁੰਦਾ, ਮੇਰੇ ਕੋਲੇ ਸੂਰਮੇ ਬੜੇ ਨੇ, ਮੇਰੇ ਕੋਲੇ ਯੋਧੇ ਬੜੇ ਨੇ। ਪਰ ਜਦੋਂ ਮਹਾਰਾਜ ਨੇ ਰਾਈਫਲ ਦਾ ਨਿਸ਼ਾਨਾ ਪਰਖਣਾ ਚਾਹਿਆ ਨਾ, ਕੋਈ ਨਹੀਂ ਸਾਹਮਣੇ ਖੜਿਆ। ਫਿਰ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ, ਬਸ ਇੱਕ ਹੀ ਧਾਰਨਾ ਮੈਂ ਕਹਿਣੀ ਆ, ਸਾਹਮਣੇ ਖੜੋ ਗਏ। ਤੇ ਸੱਚੇ ਪਾਤਸ਼ਾਹ ਡੱਲੇ ਚੌਧਰੀ ਨੂੰ ਕਹਿੰਦੇ, ਕਹਿੰਦੇ ਉਹ ਚੌਧਰੀਆ, ਜਿਨ੍ਹਾਂ ਨੂੰ ਮਾੜੂ ਜੇ ਕਹਿੰਦਾ ਸੀ ਨਾ, ਆਹ ਵੇਖ ਸਾਹਮਣੇ ਖੜੇ। ਆਹਾ ਹਾ, ਇਹ ਅੰਮ੍ਰਿਤ ਦੀ ਤਾਕਤ ਹੈ, ਇਹ ਅੰਮ੍ਰਿਤ ਦੀ ਸ਼ਕਤੀ ਹੈ, ਅੰਮ੍ਰਿਤ ਦੀ ਪਾਵਰ ਹੈ ਪਿਆਰਿਓ।
ਵਾਹਿਗੁਰੂ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤ ਅਨੰਤਾ, ਰੰਗ ਤਮਾਸ਼ਾ ਪੂਰਨ ਆਸਾ, ਕਬੇ ਨਾ ਵਿਆਪੈ ਚਿੰਤਾ। ਸਮੁੱਚੇ ਪ੍ਰਬੰਧ ਦਾ ਧੰਨਵਾਦ, ਗੁਰੂ ਕੀਆਂ ਸੰਗਤਾਂ ਦਾ ਧੰਨਵਾਦ, ਜਿੰਨੇ ਵੀ ਵਜ਼ੀਰ ਰਾਗੀ ਜਥੇ ਕਵੀਸ਼ਰੀ ਜਥੇ ਪਿਆਰ ਵਾਲੇ ਸਾਰੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਸਭ ਤੋਂ ਵੱਧ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਹੜੇ ਕਿਰਪਾ ਦਾ ਮੇਘ ਵਰਸਾ ਰਹੇ ਨੇ।
ਨਾਮ ਜ਼ਰੂਰ ਜਪਿਆ ਕਰੋ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਕੋਈ ਬੋਲੇ RAM RAM, ਕੋਈ ਖੁਦਾਏ, ਕੋਈ ਸੇਵੇ ਖੁਦ ਗਸਈਆਂ, ਕੋਈ
ਨਹੀਂ ਛੁਟਕਾਰਾ। ਅੱਲਾਏ।
ਤੇ ਅੱਜ ਦਾ ਸਮਾਗਮ ਦਾਸ ਦਾ YouTube channel Baba Jaspal Singh Lallean wale, ਉਹਦੇ ਤੇ ਅੱਜ ਦੇ ਦੀਵਾਨ ਦਾ ਆਪ ਜੀ ਆਨੰਦ ਮਾਣ ਸਕਦੇ ਹੋ।